SachPunjabDatv ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਦੋਸਤੋ। ਮੈਂ ਹਾਂ ਕਮਲਜੀਤ ਸੈਣੀ। ਅੱਜ ਅਸੀਂ ਖੜੇ ਹਾਂ ਦੋਸਤੋ ਜ਼ਿਲ੍ਹਾ ਰੋਪੜ ਦੇ ਬਲਾਕ nurpur bedi ਦਾ ਜਿਹੜਾ ਇਕਲੌਤਾ ਬੱਸ ਸਟੈਂਡ ਹੈ nurpur bedi, ਉੱਥੇ ਅਸੀਂ ਖੜੇ ਹਾਂ। ਅੱਜ ਦਾ ਮਕਸਦ ਕੀ ਹੈ ਇੱਥੇ ਖੜਨ ਦਾ, ਉਹ ਤੁਹਾਨੂੰ ਬਾਅਦ ਚੋਂ ਦੱਸਾਂਗੇ। ਪਹਿਲਾਂ ਇਹ ਦੱਸ ਦਵਾਂ ਕਿ ਇਹ ਜਿਹੜਾ ਬੱਸ ਸਟੈਂਡ ਹੈ, ਅੱਜ ਜਿਹੜੀ ਹੈ ਇਹਦੀ ਕੱਲ੍ਹ ਇਹਦੀ ਜਿਹੜੀ ਹੈ ਉਹ ਆਕਸ਼ਨ ਹੋਈ ਸੀ ਬੋਲੀ। ਪਰ ਬੋਲੀ ਦੇ ਵਿੱਚ ਕੀ ਸੀ, ਪਿਛਲੇ ਸਾਲ ਜਿਹੜੀ ਇਹਦੀ ਬੋਲੀ ਸੀ ਉਹ 9,61,000 ਰੁਪਏ ਦੀ ਸੀ ਤੇ ਇਸ ਵਾਰ ਜਿਹੜੀ ਬੋਲੀ ਕੱਲ੍ਹ ਰੱਖੀ ਗਈ ਸੀ ਉਹ ਇਸ ਕਰਕੇ ਰੱਦ ਕਰਨੀ ਪਈ ਵਿਭਾਗ ਨੂੰ, ਕਿਉਂਕਿ 8,70,000 ਤੋਂ ਵੱਧ ਬੋਲੀ ਹੈ ਜਿਹੜੀ ਹੈ ਉਹ ਬੋਲੀਕਾਰਾਂ ਵੱਲੋਂ ਨਹੀਂ ਲਗਾਈ ਗਈ, ਜਿਸ ਕਰਕੇ ਬੋਲੀ ਰੱਦ ਹੋ ਗਈ। ਤੇ ਹੁਣ ਆਪਾਂ ਇਹ ਗੱਲ ਕਰਦੇ ਹਾਂ ਕਿ ਇੱਥੇ ਸਾਡੇ ਖੜਨ ਦਾ ਮਕਸਦ ਕੀ ਹੈ। ਮਕਸਦ ਦੋਸਤੋ ਇਹ ਹੈ ਕਿ ਇਹ ਜਿਹੜਾ ਬੱਸ ਸਟੈਂਡ ਹੈ ਇਹਦੀ ਤਰਾਸਦੀ, ਇਹਦੇ ਬੁਰੇ ਹਾਲਾਤ ਬਣੇ ਹੋਏ ਆ, ਇਹਦਾ ਇਲਾਕਾ ਗਵਾਹ ਹੈ, ਸਭ ਜਾਣਦੇ ਆ ਕਿ nurpur bedi ਦਾ ਇੱਕੋ ਹੀ ਜਿਹੜਾ ਬੱਸ ਸਟੈਂਡ ਆ ਉਹਦੀ ਦੁਰਦਸ਼ਾ ਕਿੱਦਾਂ ਦੀ ਬਣੀ ਹੋਈ, ਹਾਲਾਤ ਕਿੱਦਾਂ ਦੇ ਬਣੇ ਹੋਏ ਆ। ਪਰ ਇਹਦੇ ਲਈ ਜਿਹੜੀ ਮੇਨ ਗੱਲ ਹੈ, ਮੇਨ ਗੱਲ ਇਹ ਹੈ ਦੋਸਤੋ ਕਿ ਬੋਲੀ ਕਰਾਉਣਾ ਵੀ ਇਹਦਾ ਕੋਈ ਹੱਲ ਨਹੀਂ, ਕਿਉਂਕਿ ਉਹਦੇ ਪਿੱਛੇ ਦਾ ਕਾਰਨ ਹੈ ਜਿਹੜੀ ਇੱਥੇ ਦੀ ਮੇਨਟੇਨੈਂਸ ਹੈ ਉਹ ਕਰਾਣੀ ਪੰਚਾਇਤ ਨੇ, ਕਿਉਂਕਿ ਜਦ ਬੋਲੀ ਹੋ ਜਾਂਦੀ ਆ, ਬੋਲੀ ਹੋਣ ਵੇਲੇ ਦੋਸਤੋ ਕੀ ਹੁੰਦਾ, ਜਿਹੜੇ ਪੈਸੇ ਪੰਚਾਇਤ ਦੇ ਖਾਤੇ ਦੇ ਵਿੱਚ ਚਲ ਗਏ ਉਹਨਾਂ ਪੈਸਿਆਂ ਦੇ ਵਿੱਚੋਂ ਪੰਚਾਇਤ ਨੇ ਜਿਹੜੀ ਰਿਪੇਅਰ ਕਰਾਣੀ, ਮੇਨਟੇਨੈਂਸ ਕਰਾਣੀ ਹੈ ਬੱਸ ਸਟੈਂਡ ਦੀ, ਉਸ ਖਾਤੇ ਦੇ ਵਿੱਚੋਂ ਹੋਣੀ ਹੈ। ਪਰ ਦੋਸਤੋ ਇਹਦੇ ਪਿੱਛੇ ਦੀ ਇੱਕ ਗੱਲ ਤੁਹਾਨੂੰ ਦੱਸਾਂ ਕਿ ਜਿਹੜਾ gram panchyat ਨੂਰਪੁਰ ਕਲਾਂ ਕਿਹਾ ਜਾਂਦਾ ਇਹਨੂੰ ਬੇਦੀ ਨੂੰ, ਉਹਦੇ ਖਾਤੇ ਹੈ ਜਿਹੜੇ ਉਹ ਬੰਦ ਹੈ। ਉਹਦਾ ਕਾਰਨ ਇਹ ਹੈ ਕਿ nurpur bedi ਦਾ ਪਾਣੀ, ਗੰਦਾ ਪਾਣੀ, ਉਹ ਪਿੱਛੇ ਨਾਲ ਪਿੰਡ ਪੈਂਦਾ ਇੱਕ ਸੈਣੀ ਮਾਜਰਾ, ਬਿਲਕੁਲ ਨਾਲ ਸੈਣੀ ਮਾਜਰਾ ਨੂਰਪੁਰ ਇਕੱਠਾ ਹੀ ਹੈ, ਉੱਥੇ ਪਾਣੀ ਜਾਂਦਾ ਹੈ, ਜਿਸ ਕਰਕੇ ਇਹ ਉਸ ਪਾਣੀ ਦਾ ਹੱਲ ਜਿਹੜਾ ਨਹੀਂ ਹੋਇਆ, ਜਿਸ ਕਰਕੇ ਸੈਣੀ ਮਾਜਰੇ ਦੇ ਇੱਕ ਜਿਹੜੇ ਵਿਅਕਤੀ ਨੇ ਇਸ ਸੰਬੰਧੀ ਮਾਨਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਕੇਸ ਹੈ ਉਹ ਫਾਈਲ ਕੀਤਾ ਹੋਇਆ, ਜਿਸ ਕਰਕੇ ਮਾਨਯੋਗ ਡਿਪਟੀ ਕਮਿਸ਼ਨਰ ਰੂਪਨਗਰ ਪਰ ਕੰਡੈਪਟ ਵੀ ਪੈ ਗਈ। ਔਰ ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇਹ ਹੋਇਆ ਵੀ ਬਾਈ ਪਹਿਲਾ ਮਸਲਾ ਜਿਹੜਾ, ਪਹਿਲਾਂ ਜਿਹੜੇ ਤੁਹਾਡੇ ਕੋਲ ਪੈਸੇ ਆ ਉਹਦੇ ਨਾਲ ਤੁਸੀਂ ਇਸ ਗੰਦੇ ਪਾਣੀ ਦਾ ਹੱਲ ਕਰੋ ਔਰ ਜਿਹੜੇ ਬਾਕੀ ਕੰਮ ਹੈ ਤੁਹਾਡੇ ਉਹ ਬਾਅਦ ਦੇ ਵਿੱਚ ਦੇਖਾਂਗੇ। ਕੁੱਲ ਮਿਲਾ ਕੇ ਇਹ ਹੈ ਕਿ ਖਾਤੇ ਜਿਹੜੇ ਹੈ ਉਹ nurpur bedi ਦੇ ਸੀਜ਼ ਹੈ, ਬੰਦ ਪਏ ਹੈ, ਜਿਸ ਕਰਕੇ ਕੋਈ ਕੰਮ ਹੋ ਨਹੀਂ ਸਕਦਾ। ਤੇ ਉਹੀ ਗੱਲ ਫੇਰ ਆਉਂਦੀ ਹੈ ਕਿ ਜੇਕਰ ਇਹਦੀ ਆਕਸ਼ਨ ਹੁੰਦੀ ਹੈ, ਇਹਦੀ ਬੋਲੀ ਹੁੰਦੀ ਹੈ, ਉਹ ਪੈਸੇ ਜਿਹੜੇ ਹੈਗੇ gram panchyat nurpur bedi ਦੇ ਖਾਤੇ ਦੇ ਵਿੱਚ ਚੱਲ ਜਾਣੇ ਆ ਔਰ ਜਿੱਦਾਂ ਪਹਿਲਾਂ ਗਏ ਹੈ। ਤੇ ਸਵਾਲ ਇਹ ਹੈ ਵੀ ਇੱਥੇ ਜਿਹੜੀਆਂ ਵਿਵਸਥਾਵਾਂ ਹੈ ਔਰ ਜਿਵੇਂ ਲੈਟਰਿਨ ਬਾਥਰੂਮ ਹੋਇਆ, ਸਫਾਈ ਸਾਂਭ ਸੰਭਾਲ ਦੀਆਂ ਗੱਲਾਂ ਔਰ ਉਹ ਬਿਲਕੁਲ ਵੀ ਉਹ ਜਿਹੜੇ ਕੰਮ ਹੈ ਉਹ ਉਹਨਾਂ ਵੱਲ ਕੋਈ ਗੌਰ ਨਹੀਂ, ਨਾ ਉਹ ਪੋਸੀਬਲ ਹੈ। ਹੁਣ ਸਵਾਲ ਇਹ ਹੈ ਵੀ ਉਹ ਕੰਮ ਕਿੱਦਾਂ ਹੋ ਸਕਦੇ ਆ। ਦੋਸਤੋ ਤੁਹਾਡੀ ਵੀ ਅਸੀਂ ਰਾਏ ਜ਼ਰੂਰ ਜਾਣਾਂਗੇ, ਪਰ ਨਾਲ ਨਾਲ ਪਹਿਲਾਂ ਤੁਹਾਨੂੰ ਹਾਲਾਤ ਦੱਸੀਏ, ਇੱਥੇ ਦੇ ਹਾਲਾਤ ਹੈ ਜਿਹੜੇ ਉਹ ਕਿਸ ਤਰ੍ਹਾਂ ਦੇ ਹੈ। ਮੈਂ ਬੇਨਤੀ ਕਰੂੰਗਾ ਨਾਲ ਖਾਨ ਸਾਹਿਬ ਨੂੰ, ਕੈਮਰਾਮੈਨ ਜੀ ਨੂੰ ਕਿ ਆਓ ਨਾਲ, ਕਿਉਂਕਿ ਮੈਂ ਇਹ ਵੀ ਦੱਸ ਦੇਵਾਂ ਕਿਉਂਕਿ ਇਹ ਜਿਹੜਾ ਬੱਸ ਸਟੈਂਡ ਹੈ ਇਹ nurpur bedi ਦੀ ਪ੍ਰਾਪਰਟੀ ਜਿਹੜੀ ਪੰਚਾਇਤ ਦੀ ਜ਼ਰੂਰ ਹੈ, ਪਰ ਦੋਸਤੋ, ਇਹ ਪੂਰੇ ਇਲਾਕੇ ਦਾ ਬੱਸ ਸਟੈਂਡ ਹੈ। ਇੱਥੇ ਜਿਹੜਾ ਪੂਰਾ 137 38 ਪਿੰਡ ਸਾਡੇ ਜਿਹੜੇ ਬਲਾਕ nurpur bedi ਦੇ ਹੈ, ਉਹ ਵੱਖ-ਵੱਖ ਸਾਡੀਆਂ ਭੈਣਾਂ, ਜਿਹੜੇ ਵੀਰ ਹੈ, ਬੱਚੇ ਪੜ੍ਹਨ ਵਾਲੇ ਆ, ਉਹ ਸਾਰੇ ਇੱਥੋਂ ਬੱਸਾਂ ਲੈ ਕੇ ਆਪਣੀ ਆਪਣੀਆਂ ਮੰਜ਼ਲਾਂ ਤੇ ਜਾਂਦੇ ਆਉਂਦੇ ਆ। ਸੋ ਇਸ ਕਰਕੇ ਅੱਜ ਵਿਸ਼ੇਸ਼ ਤੌਰ ਤੇ ਇੱਥੇ ਜਿਹੜੇ ਸਾਡੇ ਜਾਣਿਆ ਪਛਾਣਿਆ ਚਿਹਰਾ ਹੈ ਡਾਕਟਰ ਦਵਿੰਦਰ ਬਜਾੜ, ਨੀਲ ਜਰਾਣਾ ਸਰਪੰਚ ਮਾਨਕੂ ਮਾਜਰੇ ਤੇ, ਉਹ ਸਾਡੇ ਨਾਲ ਜਿਹੜੇ ਹੈ ਇਸ ਸਮੇਂ ਨਾਲ ਖੜੇ ਹੈ। ਸੋ ਇੱਥੇ ਦੇ ਜਿਹੜੇ ਹਾਲਾਤ ਹੈ ਪਹਿਲਾਂ ਉਹ ਦੱਸਾਂਗੇ ਤੁਹਾਨੂੰ, ਉਸ ਤੋਂ ਬਾਅਦ ਫਿਰ ਇਹਦੇ ਹੱਲ ਕੀ ਹੈ, ਇਹ ਸਮੱਸਿਆਵਾਂ ਜਿਹੜੀਆਂ, ਇਹ ਮਸਲੇ ਜਿਹੜੇ ਕਿੱਦਾਂ ਹੱਲ ਹੋ ਸਕਦੇ ਆ, ਔਰ ਬੱਸ ਸਟੈਂਡ ਦਾ ਜਿਹੜਾ ਪ੍ਰੋਪਰ ਹੱਲ ਹੈ ਉਹ ਬੋਲੀ ਨਾਲ ਨਹੀਂ ਕਿ ਬੋਲੀ ਹੋ ਗਈ ਆਪਾਂ, ਇਹ ਤਾਂ ਉਹ ਗੱਲ ਹੋਈ ਹੈ ਕਿ ਪੰਚਾਇਤ ਦੇ ਖਾਤੇ ਵਿੱਚ ਪੈਸੇ ਆ ਗਏ ਔਰ ਉਹ ਤੋਂ ਬਾਅਦ ਉਹ ਪੈਸਾ ਕਿਤੇ ਲੱਗਣਾ ਨਹੀਂ। ਫਿਰ ਜਿਹੜਾ ਠੇਕੇਦਾਰ ਹੈ ਉਹ ਇਹ ਸੋਚੂਗਾ ਵੀ ਬਾਈ ਜੀ ਮੈਂ ਹੁਣ ਜਿਹੜੇ ਪੈਸੇ ਦਿੱਤੇ ਹੈ ਉਹ ਪੈਸੇ ਆਪਣੇ ਇੱਕ ਸਾਲ ਦੇ ਵਿੱਚ ਕਿੱਦਾਂ ਪੂਰੇ ਕਰਨੇ ਆ, ਉਹ ਕੋਈ ਹੀਲੇ ਵਸੀਲੇ ਲੱਭੂਗਾ। ਉਹਦੇ ਬਾਰੇ ਵੀ ਅੱਗੇ ਗੱਲ ਕਰਾਂਗੇ, ਪਹਿਲਾਂ ਤੁਹਾਨੂੰ ਦਿਖਾਵਾਂਗੇ ਹਾਲਾਤ। ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਨਾਲ ਆ ਜਾਣ, ਕਿਉਂਕਿ ਸਪੈਸ਼ਲ ਉਹਨਾਂ ਨੇ ਵੀ ਮੈਨੂੰ ਫੋਨ ਕੀਤਾ ਸੀ ਕਿ nurpur bedi ਦੇ ਬੱਸ ਸਟੈਂਡ ਦੀ ਹਾਲਾਤ ਹੈ ਜਿਹੜੇ ਉਹ ਜ਼ਰੂਰ ਦੱਸੇ ਜਾਣ। ਪਹਿਲਾਂ ਤਾਂ ਤੁਹਾਨੂੰ ਮੇਨ ਐਂਟਰੀ ਗੇਟ ਹੈ, ਤੁਹਾਨੂੰ ਜਿਹੜਾ ਮੇਨ ਐਂਟਰੀ ਗੇਟ ਹੈ ਦੋਸਤੋ ਉਹ ਦੱਸਾਂਗੇ ਕਿ ਥੋੜੀ ਇੱਕ ਜਿਹੜੀ ਦੇਰ ਪਹਿਲਾਂ ਜਿਵੇਂ ਵਰਖਾ ਪਰਸੋਂ ਵੀ ਹੋਈ ਹੈ, ਚੌਥ ਵੀ ਹੋਈ ਹੈ ਤੇ ਕੱਲ ਵੀ ਵਰਖਾ ਹੋਈ ਹੈ, ਹਾਲਾਤ ਦੱਸਦੇ ਹਾਂ ਵਰਖਾ ਦੇ। ਤੁਸੀਂ ਇਹ ਦੇਖ ਲਓ ਪਾਣੀ ਕਿਵੇਂ ਖੜਾ ਆ। ਐਂਟਰੀ ਗੇਟ ਹੈ, ਇਹ ਐਂਟਰੀ ਗੇਟ ਹੈ ਬੱਸ ਸਟੈਂਡ nurpur bedi ਦਾ। ਇਹਦੇ ਮੋਹਰੇ ਦੇਖੋ ਅੰਦਰ ਆਉਣ ਵਾਸਤੇ ਆ ਨਾਲ ਦੁਕਾਨ ਹੈ ਵੀਰ ਦੀ, ਉਹਨੇ ਅੱਗੇ ਕੰਕਰੀਟ ਪਾਈ ਹੋਈ ਆ। ਉੱਥੋਂ ਆ ਦੇਖੋ ਭੈਣ ਮਾਤਾ ਆਈ ਹੈ, ਉੱਥੋਂ ਲੰਘ ਕੇ ਆਈ ਹੈ, ਜਦ ਕਿ ਅੰਦਰ ਆਉਣ ਵਾਸਤੇ ਕੋਈ ਬਹੁਤੇ ਹਾਲਾਤ ਚੰਗੇ ਨਹੀਂ। ਤੇ ਦੂਜੇ ਪਾਸੇ ਵੀ ਮੈਂ ਦੱਸ ਦੇਵਾਂ, ਦੂਜੇ ਪਾਸੇ ਦੇ ਹਾਲਾਤ ਆ ਜਿਹੜੇ, ਮੈਂ ਬੇਨਤੀ ਕਰੂੰਗਾ ਖਾਨ ਸਾਹਿਬ ਨੂੰ ਉਹ ਦੱਸਣ। ਦੂਜੇ ਪਾਸੇ ਦੇ ਹਾਲਾਤ ਆ ਜਿਹੜੇ ਉਹ ਵੀ ਜਿਹੜੇ ਹੈ ਉਹ ਅਸੀਂ ਤੁਹਾਨੂੰ ਦੱਸਾਂਗੇ ਕਿ ਹਾਲਾਤ ਕਿੰਨੇ ਬੱਤਰ ਬਣੇ ਹੋਏ ਆ। ਆਹ ਦੇਖ ਲਓ, ਇੱਧਰ ਵੀ ਐਂਟਰੀ ਗੇਟ ਦਾ ਇਹੀ ਹਾਲ ਹੈ। ਔਰ ਜਦ ਵਰਖਾ ਹੋ ਜਾਂਦੀ ਹੈ ਦੋਸਤੋ ਇੰਨਾ ਭਰ ਜਾਂਦਾ, ਉਹ ਰੇਹੜੀ ਜਿੱਥੇ ਲੱਗੀ ਹੋਈ ਆ ਉੱਥੇ ਤੱਕ ਵੀ ਕੋਈ ਅੰਦਰ ਜਾਣ ਵਾਸਤੇ ਕੋਈ ਰਸਤਾ ਨਹੀਂ ਬਚਦਾ। ਇਹ ਤੁਹਾਨੂੰ ਦੱਸਿਆ। ਇਹ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਦੋਸਤੋ ਲੈਟਰਿਨ ਬਾਥਰੂਮ ਹੈ ਜਿਹੜੇ, ਉਹਨਾਂ ਦੀ ਹਾਲਾਤ ਕਿਆ ਹੈ। ਮੈਂ ਬੇਨਤੀ ਕਰੂੰਗਾ ਖਾਨ ਸਾਹਿਬ ਨੂੰ ਕਿ ਜਲਦੀ ਆ ਜਾਓ ਤਾਂ ਕਿ ਆਪਾਂ ਜਿਹੜੇ ਇਹ ਹਾਲਾਤ ਦੱਸਣ ਤੋਂ ਬਾਅਦ ਅਗਲੀ ਜਿਹੜੀ ਗੱਲਬਾਤ ਹੈ ਉਹ ਵੀ ਨਾਲ ਕਰਾਂਗੇ, ਦੱਸਾਂਗੇ ਵੀ ਬਾਈ ਜੀ ਜਿਹੜਾ ਇਹਦਾ ਹੱਲ ਕੀ ਹੋ ਸਕਦਾ। ਆ ਦੇਖੋ ਜਿਵੇਂ ਕਿਸ਼ਤੀ ਪੈਂਦੀ ਹੈ ਨਾ, ਆ ਪਾਣੀ ਦੇਖੋ ਕਿੱਦਾਂ ਖੜਾ ਆ ਪਾਣੀ ਬੱਸ ਸਟੈਂਡ ਦੇ ਵਿੱਚ ਦੇਖ ਲਓ ਹਾਲਾਤ ਕਿਆ ਬਣੇ ਹੋਏ ਹੈ। ਇਹ ਪਾਣੀ ਐਦਾਂ ਨਹੀਂ ਵੀ ਸਾਫ਼ ਸੁਥਰਾ ਹੈ, ਜਿਵੇਂ ਚਿੱਕੜ ਹੁੰਦਾ ਨਾ, ਇੱਥੇ ਜਿਹੜੇ ਮੱਛਰ ਮੱਖੀਆਂ ਦਾ ਵੀ ਜਿਹੜਾ ਬੋਲਬਾਲਾ ਜ਼ਰੂਰ ਹੋਊਗਾ, ਬਿਮਾਰੀਆਂ ਦਾ ਵੀ ਡਰ ਹੈ। ਆਹ ਦੇਖ ਲਓ ਹਾਲਾਤ ਕਿਵੇਂ, ਇਹ ਜਿੰਨੀ ਵੀ ਆ ਥੱਲੇ ਇੰਟਰਲੋਕ ਲੱਗੀ ਹੋਈ ਆ ਸਾਰੀ ਬਹਿ ਚੁੱਕੀ ਹੈ। ਆ ਤੁਸੀਂ ਦੇਖ ਸਕਦੇ ਹੋ ਹਾਲਾਤ, ਆ ਬੱਸਾਂ ਖੜੀਆਂ ਬੱਸ ਸਟੈਂਡ ਦੇ ਵਿੱਚ। ਇੱਧਰ ਪਾਣੀ ਦੇ ਹਾਲਾਤ ਵੀ ਖਾਨ ਸਾਹਿਬ ਦੱਸ ਦਿਓ ਪਲੀਜ਼।
ਆਹ ਦੇਖ ਸਕਦੇ ਤੁਸੀਂ, ਇਹਦੇ ਪਰ ਆ ਜ਼ਰੂਰ ਉੱਦਾਂ ਲੱਗਿਆ ਹੋਇਆ ਵਾਟਰ ਕੂਲਰ, ਪਰ ਇਹਨੂੰ ਕੋਈ ਕਨੈਕਸ਼ਨ ਨਹੀਂ ਹੈ। ਇਹ ਤਾਂ ਇਹ ਰੱਬ ਆਸਰੇ ਚੱਲ ਰਿਹਾ। ਵਾਟਰ ਸਪਲਾਈ ਦੇ ਵੱਲੋਂ ਕਨੈਕਸ਼ਨ ਹੈ ਜਿਹੜਾ ਉਹ ਇੱਥੇ ਚੱਲ ਰਿਹਾ, ਸਿੱਧਾ ਪਾਣੀ ਟੈਂਕੀ 'ਚ ਜਾ ਰਿਹਾ, ਉਹ ਸਿੱਧਾ ਪਾਣੀ। ਆ ਦੇਖ ਲਓ, ਬੱਚੇ ਆਪਣੇ ਪੈਰ ਧੋ ਰਹੇ ਹੈ, ਪਰ ਉਚਿਤ ਵਿਵਸਥਾ ਪਾਣੀ ਪੀਣ ਦੀ, ਜਿਨ੍ਹਾਂ ਨੂੰ ਅਸੀਂ ਦੋਸਤੋ ਬੇਸਿਕ ਨੀਡਸ ਕਹਿੰਦੇ ਆ, ਬੁਨਿਆਦੀ ਸਹੂਲਤਾਂ ਜ਼ਰੂਰਤਾਂ ਕਹਿੰਦੇ ਆ ਉਹਨਾਂ ਜਿਨ੍ਹਾਂ ਨੂੰ ਅਸੀਂ, ਉਹ ਵੀ ਇਸ ਹਾਲ ਦੇ ਵਿੱਚ ਹੈ ਨਹੀਂ। ਸੋ ਅੱਗੇ ਦੱਸਦੇ ਆ ਤੁਹਾਨੂੰ, ਇਹਦੇ ਨਾਲ ਨਾਲ ਅੱਗੇ ਦੇਖ ਲਓ ਤੁਸੀਂ, ਆ ਨਾਲ ਸਾਹਮਣੇ ਕੈਮਰਾ ਜਿਹੜਾ ਉਧਰ ਘੁਮਾਇਓ ਪਲੀਜ਼। ਆ ਦੇਖੋ ਸਾਹਮਣੇ ਜਿਹੜਾ ਇੱਥੇ ਦਾ ਲੈਟਰਿਨ ਬਾਥਰੂਮ ਹੈ, ਉਹਦੇ ਖਸਤਾ ਹਾਲਾਤ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ। ਉਹਦੇ ਨਾਲ ਨਾਲ ਹੋਰ ਤੁਹਾਨੂੰ ਦੱਸਦੇ ਹਾਂ। ਉਸ ਤੋਂ ਪਹਿਲਾਂ ਆਹ ਦੇਖੋ ਦੋਸਤੋ, ਇਹਦੇ ਆ ਨਾਲ ਨਾਲ ਇੰਟਰਲੋਕ ਲੱਗੀ ਹੋਈ ਹੈ। ਇਹਦੇ ਨਾਲ ਆ ਦੇਖੋ ਇੱਧਰ, ਖਾਨ ਸਾਹਿਬ ਦੱਸਿਓ ਪਲੀਜ਼। ਆਹ ਦੇਖੋ, ਆ ਲੈਟਰਿਨ ਬਾਥਰੂਮ ਹੈ। ਹੁਣ ਇਹਦੀ ਪੁਸ਼ਟੀ ਮੈਂ ਨਹੀਂ ਕਰ ਸਕਦਾ, ਇਹ ਜਿਹੜੇ ਖੇਤੀਬਾੜੀ ਮਹਿਕਮੇ ਦੇ ਹੈ ਜਾਂ ਆ ਲੈਟਰਿਨ ਬਾਥਰੂਮ ਬਣਿਆ ਹੋਇਆ ਜਿਹੜਾ ਪੰਚਾਇਤ ਦਾ ਆਪਣਾ ਇਸ ਬੱਸ ਸਟੈਂਡ 'ਚ ਉਹਦੇ ਆ। ਆਹ ਦੇਖ ਲਓ, ਇਹ ਜਿਹੜੇ ਖੱਡੇ ਹੈ ਪੈਪਾਂ ਦੇ ਵੱਡੇ ਵੱਡੇ, ਉਹ ਵੀ ਇਹਦੇ ਵਿੱਚ ਕੋਈ ਵੀ ਬੱਚਾ ਗਿਰ ਸਕਦਾ ਆਸਾਨੀ ਨਾਲ, ਔਰ ਕਾਫੀ ਡੂੰਘੇ ਵੀ ਹੋਣੇ ਆ ਇਹ। ਔਰ ਇੱਕ ਨਹੀਂ, ਇਹ ਤਿੰਨ ਬਣੇ ਹੋਏ ਆ, ਔਰ ਤਿੰਨਾਂ ਦੇ ਉੱਪਰ ਮੇਨ ਹਾਲ ਹੈ ਜਿਹੜੇ, ਦੇਖ ਲਓ ਉੱਪਰ ਤੇ ਕੋਈ ਢੱਕਣ ਨਹੀਂ ਹੈ ਇਹਦੇ ਪਰ। ਉਹ ਦੂਜਾ ਵੀ ਖਾਨ ਸਾਹਿਬ, ਉਹ ਵੀ ਦੱਸਿਓ ਪਲੀਜ਼। ਤੇ ਉਹਦੇ ਨਾਲ ਨਾਲ ਇੱਧਰ ਆ ਤੀਸਰਾ ਜਿੱਥੇ ਪਾਈਪ ਹੈ, ਇਹਦੇ ਹਾਲਾਤ ਵੀ ਦੇਖ ਲਓ, ਉੱਪਰ ਤੇ ਟੁੱਟ ਗਿਆ। ਉੱਪਰ ਆ ਦੇਖ ਲਓ ਕਿਸ ਤਰ੍ਹਾਂ ਜਿਹੜੇ ਹੈ ਉੱਪਰ ਜਿਹੜੀ ਹੈ ਅਲੱਗ-ਅਲੱਗ ਬੂਟੀ ਉਗੀ ਹੋਈ ਹੈ। ਇਹ ਦੇਖ ਲਓ ਮੱਛਰ, ਸੌਰੀ, ਮੱਖੀਆਂ ਨਾਲੇ ਮੱਛਰ ਕਿਸ ਤਰ੍ਹਾਂ ਹੈ, ਇਹ ਦੇਖ ਸਕਦੇ। ਇੱਧਰ ਦੇਖੋ ਹਾਲਾਤ, ਆਹ ਦੇਖੋ ਪਾਣੀ ਆ, ਇਹ ਜੱਦਾ ਜੰਦਾ ਲੱਗਿਆ ਹੋਇਆ। ਇਹ ਮੈਂ ਕਹਿੰਦਾ ਇਹਨੂੰ ਸਾਲਾਂ ਬੱਧੀ ਹੋ ਗਿਆ ਹੋਣਾ ਕੰਮ, ਇਹ ਜੰਦਾ ਲੱਗਿਆ ਤਾਂ ਲੱਗਿਆ ਹੋਇਆ। ਇਹ ਉੱਧਰ ਦੇ ਹਾਲਾਤ ਇਹ ਤੋਂ ਵੀ ਬੱਧਰ ਆ। ਦੇਖ ਲਓ ਪਾਣੀ ਤਿੱਪ ਤਿੱਪ ਚੋ ਰਿਹਾ ਉੱਪਰ ਤੋਂ। ਇਹਦੀ ਸਾਂਭ ਸੰਭਾਲ ਵੀ ਨਾ ਹੋ ਰਹੀ। ਆਹ ਪਾਣੀ ਦਾ ਪ੍ਰਬੰਧ ਤਾਂ ਕੀਤਾ ਜਾ ਸਕਦਾ ਟੈਂਪਰੇਰੀ, ਜੇ ਪਾਣੀ ਇਹ ਓਵਰਫਲੋ ਹੋ ਰਿਹਾ, ਇਹਦੇ ਵਾਸਤੇ ਤਾਂ ਕੋਈ ਜਿਹੜੀ ਵਾਲ ਪੈਣੀ ਆ, ਕੋਈ 200-400 ਦਾ ਖਰਚਾ ਉਹ ਤਾਂ ਕੀਤਾ ਜਾ ਸਕਦਾ। ਇਹ ਤਾਂ ਕੋਈ ਵੱਡੀ ਗੱਲ ਨਹੀਂ ਹੈ। ਔਰ ਇਹਦੇ ਵਾਸਤੇ ਵੀ ਕੋਈ ਨਹੀਂ, ਇਹ ਉਹ ਗੱਲ ਹੈ ਵੀ ਕੋਈ ਗੱਲ ਨਹੀਂ, ਸਰਕਾਰੀ ਪੈਸਾ ਹੈ। ਕੋਈ ਘਰ ਜਦ ਦੋਸਤੋ ਸਾਡੇ ਘਰ ਕੋਈ ਚੀਜ਼ ਹੁੰਦੀ, ਅਸੀਂ ਦੇਖਿਆ ਕਿੱਦਾਂ ਸੰਭਾਲਦੇ ਹਾਂ, ਪਰ ਇੱਥੇ ਉਹ ਕਹਿੰਦੇ ਆ ਨਾ ਵੀ ਅੰਨੀ ਪੀਂਦੀ ਕੁੱਤੇ ਚੱਟਦੇ, ਉਹ ਕੰਮ ਹੈ। ਇੱਥੇ ਕੋਈ ਉਹ ਨਹੀਂ ਹੈ, ਸਾਂਝੀ ਬੁੜੀ ਨੂੰ ਕੋਈ ਫੂਕਦਾ ਨਹੀਂ, ਉਹ ਕਹਾਣੀ ਹੈ ਇੱਥੇ। ਇਹ ਸਰਕਾਰੀ ਜਿਹੜੀਆਂ ਆ ਲੋਕ, ਆਮ ਬੰਦਾ ਦੀ ਧਾਰਨਾ ਹੁੰਦੀ ਹੈ ਕਿ ਸਰਕਾਰੀ ਪ੍ਰਾਪਰਟੀ ਹੈ, ਸਾਨੂੰ ਕੀ ਲੈਣਾ ਦੇਣਾ, ਪਰ ਇਹ ਪੈਸੇ ਦੋਸਤੋ ਸਾਡੇ ਟੈਕਸ ਦੇ ਪੈਸੇ, ਸਾਡੀਆਂ ਜੇਬਾਂ ਦੇ ਵਿੱਚੋਂ ਪੈਸਾ ਜਿਹੜਾ ਜਾਂਦਾ ਹੈ, ਉਹ ਪੈਸਾ ਸਰਕਾਰ ਵੱਲੋਂ ਸਾਡੇ ਇੱਥੇ ਲੱਗਿਆ ਹੋਇਆ। ਪਰ ਹਾਲਾਤ ਦੇਖ ਲਓ, ਕੋਈ ਸਾਂਭ ਸੰਭਾਲ ਨਹੀਂ। ਉੱਪਰ ਦੇਖ ਲਓ ਆਹ ਹਾਲਾਤ, ਕਾਈ ਕਿਵੇਂ ਜੰਮੀ ਹੋਈ ਹੈ। ਆਹ ਦੇਖ ਲਓ ਸਾਹਮਣੇ ਕਿਵੇਂ ਇਹਦੇ ਉੱਪਰ ਰੋਸ਼ਨਦਾਨ ਹੈ, ਕੋਈ ਕੁਛ ਨਹੀਂ ਹੈਗਾ। ਹਾਲਾਤ ਇੰਨੇ ਬੱਤਰ ਹੈ। ਆ ਪਾਣੀ ਖੜਾ ਥੱਲੇ, ਉਹ ਤੋਂ ਬਾਅਦ ਕੁਝ ਗੱਡੀਆਂ। ਇੱਧਰ ਦੇਖੋ, ਔਰ ਸਾਨੂੰ ਆਪ ਸ਼ਰਮ ਆ ਰਹੀ ਹੈ, ਅਸੀਂ ਇਸ ਇਲਾਕੇ ਦੇ ਵਸਨੀਕ ਹੈ। ਆ ਬਾਥਰੂਮ ਦੀ ਸਮੈਲ ਆ ਰਹੀ ਹੈ, ਜਿੱਥੇ ਖੜਨਾ ਬੜਾ ਪੋਸੀਬਲ ਨਹੀਂ ਹੈ। ਆਹ ਦੇਖੋ ਦੋਸਤੋ, ਆਹ ਇੱਥੇ ਦਾ ਆਹ ਦਰਵਾਜ਼ੇ ਦਾ ਦੇਖੋ, ਇੱਕ ਥੱਲੇ ਜਿਹੜੀ ਪਲਾਈ ਪਾਈ ਹੁੰਦੀ ਉਹ ਵੀ ਟੁੱਟ ਗਈ। ਅੰਦਰ ਦੀ ਤਸਵੀਰ ਦਿਖਾਇਓ। ਇੱਥੋਂ ਕੋਈ ਸੱਪ, ਕੀੜਾ, ਕੰਡਾ ਕੁਝ ਵੀ ਅੰਦਰ ਪ੍ਰਵੇਸ਼ ਕਰ ਸਕਦਾ, ਪ੍ਰਵੇਸ਼ ਬਾਹਰ ਆ ਸਕਦਾ। ਔਰ ਮੈਨੂੰ ਲੱਗਦਾ ਆ ਨਾਲ ਆ ਪਲਾਈ ਦਾ ਪੀਸ ਵੀ ਪਿਆ। ਦੇਖੋ ਕਿੱਡੀ ਹੈਰਾਨੀ ਦੀ ਗੱਲ ਹੈ, ਆਪਾਂ ਇਨਸਾਨੀਅਤ ਵੀ ਖਤਮ ਕਰਤੀ। ਇਹਨੂੰ ਇਹ ਨਹੀਂ ਹੈ ਵੀ ਚਾਰ ਕਿੱਲਾਂ ਲਿਆ ਕੇ ਕਿਸੇ ਮਿਸਤਰੀ ਤੋਂ ਜਾਂ ਆਪ ਚਾਰ ਕਿੱਲਾਂ ਮਾਰ ਕੇ ਇਹਨੂੰ ਬੰਦੇ ਕਰ ਦਈਏ। ਦੋਸਤੋ, ਇਹ ਹਾਲਾਤ ਐਵੇਂ ਨਹੀਂ ਬਣੇ। ਇਹ ਹਾਲਾਤ ਮੈਨੂੰ ਇਹ ਲੱਗਦਾ 5-6 ਵਜੇ ਜਿਵੇਂ ਠੇਕੇਦਾਰ ਦਾ ਬੰਦਾ ਚੱਲ ਜਾਂਦਾ, ਜਿਵੇਂ ਦੋਸਤੋ ਪਹਿਲਾਂ ਠੇਕਾ ਲਿਆ ਹੋਇਆ ਜਿਹਦੇ ਨਾਂ ਤੇ ਚੱਲਦਾ, ਔਰ ਉਹ ਤੋਂ ਬਾਅਦ ਦੋਸਤੋ ਇਹ ਰਾਤ ਨੂੰ ਜਿਵੇਂ ਕੋਈ ਨਸ਼ੇੜੀ ਆ ਗਿਆ, ਕਿਸੇ ਬੰਦੇ ਨੇ ਜਾਣਾ ਲੈਟਰਿਨ ਬਾਥਰੂਮ, ਅਗਲਾ ਕਹਿੰਦਾ ਦਰਵਾਜ਼ੇ ਤੋੜ ਦਿਓ। ਇਹ ਦਰਵਾਜ਼ਾ ਮੈਨੂੰ ਇਹ ਲੱਗਦਾ, ਸ਼ੱਕ ਹੈ ਵੀ ਦਰਵਾਜ਼ਾ ਇਵੇਂ ਟੁੱਟਿਆ ਲੱਗਦਾ। ਇਹ ਹਾਲਾਤ ਦੇਖੋ, ਇਹਨੂੰ ਕੋਈ ਦੇਖਣ ਵਾਲਾ ਨਹੀਂ ਕੋਈ ਵੀ। ਔਰ ਇਹ ਕਿੰਨਾ ਸਮਾਂ ਹੋ ਗਿਆ, ਹਾਲਾਤ ਦੇਖ ਲਓ ਕਿੱਦਾਂ ਦੇ। ਅੱਗੇ ਤੁਹਾਨੂੰ ਅੱਗੇ ਹਾਲਾਤ ਦੱਸਦੇ ਹਾਂ। ਇਹ ਤੋਂ ਬਾਅਦ ਇਹ ਜਿਹੜੀ ਸ਼ੈੱਡ ਪਈ ਹੋਈ ਹੈ, ਇਹ ਸ਼ੈੱਡ ਦੇ ਵਿੱਚ ਵੀ ਕਈ ਜਿਹੜੇ ਇੱਕ ਪੀਸ ਬੋਲਦੇ ਆ ਇਹਨੂੰ ਮੇਰਾ ਖਿਆਲ ਹੈ, ਔਰ ਕਈ ਜਿਹੜੇ ਹੈਗੇ ਆ ਜਦ ਹਵਾ ਆਉਂਦੀ ਹੈ ਉਹ ਉੱਪਰ ਨੂੰ ਉੱਡਦੇ ਆ ਪਰਲੀ ਸਾਈਡ ਦੇ। ਇੱਧਰ ਦੇਖ ਲਓ ਪਿੱਛੇ ਗੰਦ, ਉਹ ਪਿੱਛੇ ਦਿਖਾ ਲਿਓ, ਮਾੜਾ ਜ਼ੂਮ ਕਰ ਦਿਓ, ਉਹ ਪਿੱਛੇ ਦਿਖਾ ਲਓ। ਔਰ ਹਾਂ, ਇੱਕ ਹੋਰ ਤੁਹਾਨੂੰ ਦੱਸਾਂ, ਆ ਨਾਲ ਨਾਲ ਦਿਖ ਰਿਹਾ ਹੈ ਲੈਟਰਿਨ ਬਾਥਰੂਮ ਬੰਦ ਹੋਣ ਕਾਰਨ ਆ ਜਿਵੇਂ ਅੱਡੇ ਬਣੇ ਹੁੰਦੇ ਨਾ, ਮਾਫ ਕਰਨਾ ਇਹ ਜਗ੍ਹਾ ਸਾਨੂੰ ਦਿਖਾਣੀਆਂ ਪੈ ਰਹੀਆਂ, ਪਰ ਜਿਵੇਂ ਬਾਥਰੂਮ ਇੱਕ ਜੈਂਟਸ ਕਰਦੇ ਆ ਨਾ, ਆਹ ਦੇਖੋ ਬਾਥਰੂਮ ਦੇ ਅੱਡੇ ਬਣੇ ਹੁੰਦੇ ਆ, ਜਿਵੇਂ ਸਾਡੇ ਆਮ ਕਹਾਵਤ ਹੈ ਵੀ ਬਾਥਰੂਮ ਵਾਲੀ ਜਗ੍ਹਾ ਬਣੀ ਹੋਈ ਹੈ ਆਮ ਆਰਜੀ ਤੌਰ ਤੇ, ਆਹ ਬਾਥਰੂਮ ਦੀਆਂ ਜਗ੍ਹਾ ਟੈਂਪਰੇਰੀ ਬਣਾਈਆਂ ਹੋਈਆਂ। ਇੱਧਰ ਵੀ ਜਿਹੜਾ ਆ ਦੇਖ ਸਕਦੇ ਆ, ਮੈਂ ਤੁਹਾਨੂੰ ਦਿਖਾਵਾਂ, ਆ ਵੀ ਬਾਥਰੂਮ ਦੀਆਂ ਟੈਂਪਰੇਰੀ ਜਗ੍ਹਾ ਬਣੀਆਂ ਹੋਈਆਂ, ਕਿਉਂਕਿ ਬੰਦਾ ਜਾਵੇ ਤਾਂ ਜਾਵੇ ਕਿੱਥੇ? ਕਿਉਂਕਿ ਦੋਸਤੋ ਅਸੀਂ ਜਦ ਬੋਲੀ ਕਰਨੀ ਹੁੰਦੀ, ਕਰਾਣੀ ਹੁੰਦੀ ਹੈ ਕਿਸੇ ਵੀ ਖਾਸ ਤੌਰ ਤੇ ਬੱਸ ਸਟੈਂਡ ਇੱਦਾਂ ਜਨਤਕ ਜਿਹੜੇ ਜਗ੍ਹਾ ਹੁੰਦੀਆਂ, ਥਾਵਾਂ ਹੁੰਦੀਆਂ ਦੋਸਤੋ, ਉੱਥੇ ਪਬਲਿਕ ਦੇ ਹਿੱਤ ਦੇਖੇ ਜਾਂਦੇ ਪਹਿਲਾਂ, ਜਨਤਕ ਹਿੱਤ। ਅਸੀਂ ਉਹਨਾਂ ਨੂੰ ਦੇਖਦੇ ਹੀ ਉੱਥੇ ਦੀ ਆਕਸ਼ਨ ਕਰਾਈ ਜਾਂਦੀ ਹੈ ਤਾਂ ਕਿ ਉੱਥੋਂ ਦੀ ਸਾਂਭ ਸੰਭਾਲ ਆਮ ਲੋਕਾਂ ਨੂੰ, ਖਾਸ ਤੌਰ ਤੇ ਜਿਹੜੇ ਯਾਤਰੀ ਹੈ ਆਉਣ ਜਾਣ ਵਾਲੇ, ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਆਹ ਦੇਖ ਸਕਦੇ ਹੋ, ਦੇਖੋ ਸਾਹਮਣੇ ਜਿਹੜੀ ਮੈਂ ਗੱਲ ਕਰ ਰਿਹਾ ਸੀ, ਸਾਹਮਣੇ ਤੁਸੀਂ ਦੇਖ ਸਕਦੇ ਹੋ ਇੱਕ ਪੱਤਰਾ ਕੋਈ ਚੱਕ ਕੇ ਮੇਰਾ ਖਿਆਲ ਹੈ ਲੈ ਗਿਆ ਹੋਣਾ। ਉਹ ਦੇਖੋ ਉੱਥੇ ਤਾਂ ਪੱਤਰਾ ਹੈ ਨਹੀਂ, ਆ ਇੱਕ ਪੱਤਰਾ ਜਿਹੜਾ ਇਹ ਵੀ ਗਿਰਨ ਵਾਲਾ ਉੱਪਰ ਤੇ। ਉਹ ਪੱਤਰੇ ਜਦ ਹਵਾ ਚੱਲਦੀ ਹੈ, ਇੱਥੇ ਬੰਦਿਆਂ ਨੇ ਦੱਸਿਆ ਕਿ ਭਾਰੀ ਜਦੋਂ ਹਵਾ ਚੱਲਦੀ ਹੈ ਇਹ ਐਦਾਂ ਉੱਡਦੇ ਆ, ਇਹਨਾਂ ਦਾ ਇਹ ਨਹੀਂ ਪਤਾ ਇਹ ਕਿੱਧਰ ਜਾ ਕੇ ਵੱਜਣੇ। ਇਹ ਹਾਲਾਤ NurpurBediਬੱਸ ਸਟੈਂਡ ਦੇ ਤੁਹਾਨੂੰ ਦੱਸ ਰਹੇ ਹਾਂ। ਇੱਧਰ ਵੀ ਮਾੜਾ ਕੈਮਰਾ ਮਾਰ ਦਿਓ, ਇੱਧਰ ਦੇਖ ਲਿਓ, ਆਹ ਦੇਖੋ ਹਾਲਾਤ ਕਿਸ ਤਰ੍ਹਾਂ ਬਣੇ ਹੋਏ ਆ ਇੱਥੇ।
ਇੱਥੇ ਹਾਲਾਤ ਦੇਖ ਲਓ ਕਿਸ ਤਰ੍ਹਾਂ ਦੇ ਬਣੇ ਹੋਏ ਆ ਦੋਸਤੋ। ਆ ਗੰਦ ਪਿਆ ਹੋਇਆ ਇੱਧਰ। ਤੇ ਹੁਣ ਜਿਹੜੀ ਗੱਲ ਦੋਸਤੋ ਆਪਾਂ ਕਰਾਂਗੇ ਕਿ ਆਖਰ ਇਹਦਾ ਹੱਲ ਕੀ ਹੈ। ਆਪਾਂ ਜੇ ਮਸਲੇ ਦੀ ਗੱਲ ਕੀਤੀ ਜਾਵੇ, ਇਹਦਾ ਹੱਲ ਕੀ ਹੈ ਦੋਸਤੋ? ਹੱਲ ਦੀ ਗੱਲ ਇਹ ਹੈ ਕਿ ਮੰਨਿਆ ਜਾ ਸਕਦਾ, ਠੀਕ ਹੈ ਕਿ ਗ੍ਰਾਮ ਪੰਚਾਇਤ ਦੇ ਜਿਹੜਾ ਹੈ ਸੈਣੀ ਮਾਜਰੇ ਨੂੰ ਜਿਹੜਾ ਗੰਦਾ ਪਾਣੀ ਜਾਂਦਾ ਹੈ nurpur bedi ਦਾ, ਉਹ ਪਿੰਡ ਵਾਸੀ ਸੈਣੀ ਮਾਜਰੇ ਦੇ ਬਹੁਤ ਪਰੇਸ਼ਾਨ ਹੈ ਜਿਨ੍ਹਾਂ ਦੇ ਖੇਤਾਂ ਦੇ ਵਿੱਚੋਂ ਪਾਣੀ ਪੈ ਰਿਹਾ। ਖਾਸ ਤੌਰ ਤੇ ਬਰਸਾਤ ਦੇ ਦਿਨਾਂ ਦੇ ਵਿੱਚ ਤਾਂ ਬਹੁਤ ਮਾੜੀ ਹਾਲਤ ਹੋ ਜਾਂਦੀ ਹੈ। ਉਹ ਠੀਕ ਹੈ, ਉਹ ਪਿੰਡ ਦੇ ਬੰਦੇ ਨੇ ਜਿਹਦੀ ਉੱਥੇ ਜ਼ਮੀਨ ਹੈ, ਉਹਨੇ ਕੇਸ ਹਾਈ ਕੋਰਟ 'ਚ ਪਾਇਆ ਹੋਇਆ, ਉਹ ਚਾਹੁੰਦੇ ਆ ਕਿ ਇਹਦਾ ਹੱਲ ਹੋ ਜਾਵੇ। ਪਰ ਕਈ ਤਰ੍ਹਾਂ ਦੇ ਮਹਿਕਮੇ ਨੇ ਦੇਖ ਲਿਆ, ਐਸਟੀਮੇਟ ਬਣਾ ਕੇ ਦੇਖ ਲਏ, ਸਰਵੇ ਦੇਖ ਲਏ ਕਰਾ ਕੇ, ਪਰ ਉਹ ਕਿਸੇ ਵੀ ਤਨ ਪੱਤਨ ਕਹਾਣੀ ਨਹੀਂ ਲੱਗੀ। ਜਿਸ ਕਰਕੇ ਹਾਰ ਕੇ ਫਿਰ ਹਾਈ ਕੋਰਟ ਜਦੋਂ ਜਿਵੇਂ ਕਹਿ ਲਓ ਵੀ ਹਾਈ ਕੋਰਟ ਨੇ ਆਪਣੀ ਡਾਂਗ ਦਿਖਾਈ ਹੈ, ਸਖਤੀ ਕੀਤੀ ਹੈ ਡਿਪਟੀ ਕਮਿਸ਼ਨਰ ਰੂਪਨਗਰ ਤੇ ਜਦ ਕੰਡੈਮਟ ਪਈ ਹੈ ਇਸ ਮਸਲੇ ਨੂੰ ਲੈ ਕੇ, ਤਾਂ ਇਹ ਖਾਤੇ ਬਾਈ ਜੀ ਬੰਦ ਕਰ ਦਿੱਤੇ ਗਏ। ਵੀ ਇੱਕ ਤਰ੍ਹਾਂ ਇਹ ਗੱਲ ਕੀਤੀ ਗਈ ਕਿ ਪਹਿਲ ਦੇ ਆਧਾਰ ਤੇ ਪਹਿਲਾਂ ਉਹ ਪਾਣੀ ਦਾ ਹੱਲ ਜਿਹੜਾ ਕੀਤਾ ਜਾਵੇ, ਉਹ ਤੋਂ ਬਾਕੀ ਕੰਮ ਬਾਅਦ ਦੇ ਵਿੱਚ। ਔਰ ਪਤਾ ਲੱਗਿਆ ਵੀ 70-80 ਲੱਖ ਰੁਪਇਆ, ਮੈਂ ਪੁਸ਼ਟੀ ਨਹੀਂ ਕਰਦਾ ਇਸ ਗੱਲ ਦੀ ਕਿ ਇੰਨੇ ਕੁ ਪੈਸੇ ਪੰਚਾਇਤ ਦੇ ਖਾਤੇ ਦੇ ਵਿੱਚ ਪਏ ਹੈ। ਪਰ ਹੁਣ ਗੱਲ ਜਿਹੜੀ ਆਂਦੀ ਆ ਉਹ ਇਹ ਹੈ ਕਿ ਠੀਕ ਹੈ, ਉਸ ਪੈਸੇ ਦੇ ਨਾਲ ਜਿਹੜੇ ਪਿੰਡ ਦੇ ਕੰਮ ਹੈ ਉਹ ਪਿੰਡ ਦੇ ਕੰਮ ਉਸ ਪੈਸੇ ਨਾਲ ਕੀਤੇ ਜਾਣ ਜਾਂ ਪਿੰਡ ਦੀ ਗੱਲ ਹੋਵੇ। ਪਰ ਦੋਸਤੋ ਜਿਹੜਾ ਬੱਸ ਸਟੈਂਡ ਆ, ਇਹ ਬੱਸ ਸਟੈਂਡ ਤਾਂ ਇਕੱਲਾ nurpur bedi ਦੇ ਲੋਕਾਂ ਨੇ ਨਹੀਂ ਵਰਤਣਾ, ਇੱਥੇ ਤਾਂ ਪੂਰਾ nurpur bedi ਦਾ ਇਲਾਕਾ 137 38 ਪਿੰਡ, ਮੈਂ ਪਹਿਲਾਂ ਵੀ ਕਿਹਾ ਕਿ ਇੱਥੇ ਉੱਥੋਂ ਦੇ ਕੋਈ ਵਿਚਾਰਾ ਦੇਖੋ ਵੀਰਵਾਰ ਪੀਰ ਬਾਬਾ ਜਿੰਦਾ ਸ਼ਹੀਦ ਦਾ ਸਥਾਨ ਸਾਡੇ ਨੇੜੇ ਹੈ ਔਰ ਇੰਨੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਹੈ, ਔਰ ਇੱਥੇ ਪੜ੍ਹਨ ਵਾਲੇ ਸਟੂਡੈਂਟ, ਕੋਈ ਨੌਕਰੀ ਪੇਸ਼ੇ ਵਾਲੇ ਬੰਦੇ, ਹਰ ਬੰਦਾ ਜਿਹੜਾ ਹੈਗਾ ਬੱਸਾਂ ਰਾਹੀਂ ਸਫ਼ਰ ਕਰਨ ਵਾਲਾ ਇਹਨੂੰ ਵਰਤਦਾ ਹੈ। ਇਸ ਕਰਕੇ ਇਹਨੂੰ nurpur bedi ਦੀ ਪ੍ਰਾਪਰਟੀ ਜ਼ਰੂਰ ਅਸੀਂ ਕਹਿ ਸਕਦੇ ਹਾਂ, ਪਰ ਇਹ ਨਹੀਂ ਕਹਿ ਸਕਦੇ ਕਿ ਇਹ nurpur bedi ਦਾ ਇਕੱਲਾ ਇਹਨੂੰ ਵਰਤੋਂ ਜਿਹੜੀ ਹੈਗੀ ਆ nurpur bedi ਦੇ ਲੋਕ ਹੀ ਕਰਦੇ ਆ, ਇਹ ਪੂਰਾ ਇਲਾਕਾ ਕਰਦਾ। ਜਿਸ ਕਰਕੇ ਮੈਂ ਬੇਨਤੀ ਕਰੂੰਗਾ ਔਰ ਮੈਨੂੰ ਜੋ ਲੱਗਦਾ ਬਾਕੀ ਤੁਹਾਨੂੰ ਵੀ ਬੇਨਤੀ ਹੈ ਦਰਸ਼ਕੋ, ਤੁਸੀਂ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਕਿ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ, ਲਾਈਕ ਵੀ ਕਰਨਾ ਤੇ ਨਾਲ ਇਹ ਵੀ ਦੱਸਣਾ ਕਮੈਂਟਾਂ ਰਾਹੀਂ ਕਿ ਤੁਹਾਡੇ ਸੁਝਾਅ ਕੀ ਹੈ। ਤੁਸੀਂ ਆਪਣੇ ਸੁਝਾਅ ਜ਼ਰੂਰ ਦੇਣੇ ਆ। ਪਰ ਮੈਨੂੰ ਜਿੱਥੇ ਤੱਕ ਮੇਰੀ ਸਮਝ ਕੰਮ ਕਰਦੀ ਹੈ, ਔਰ ਇਹ ਹੋ ਸਕਦਾ ਜਦ ਇਹ ਇਲਾਕੇ ਦਾ ਇਹ ਬੱਸ ਸਟੈਂਡ ਹੈ, ਠੀਕ ਹੈ, ਜ਼ਮੀਨ nurpur bedi ਦੀ ਹੈ, ਜਿਹੜਾ ਵਿੱਤ ਸਕੱਤਰ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਹੈ, ਜਿਨ੍ਹਾਂ ਰਾਹੀਂ ਇਹ ਖਾਤੇ ਬੰਦ ਕੀਤੇ ਗਏ ਪਤਾ ਲੱਗਿਆ, ਉਹਨਾਂ ਨੂੰ ਇੱਕ ਬੇਨਤੀ ਕੀਤੀ ਜਾ ਸਕਦੀ ਹੈ। nurpur bedi ਸ਼ਹਿਰ ਦੇ ਮੁਅੱਜ਼ਜ਼ ਲੋਕ ਹੈ ਜਿਹੜੇ ਲੀਡਰ ਕਿਸਮ ਦੇ ਸਾਡੇ ਭਰਾ ਕਹਿ ਸਕਦੇ ਹਾਂ ਅਸੀਂ ਉਹਨਾਂ ਨੂੰ, ਉਹਨਾਂ ਨੂੰ ਮੇਰੀ ਬੇਨਤੀ ਹੈ ਔਰ ਇਲਾਕੇ ਦੇ ਬੁੱਧੀਜੀਵੀ ਲੋਕਾਂ ਨੂੰ ਉਹਨਾਂ ਨੂੰ ਬੇਨਤੀ ਹੈ, ਉਹ ਇਕੱਠੇ ਹੋ ਕੇ ਉਹ ਡਿਪਟੀ ਕਮਿਸ਼ਨਰ ਰੂਪਨਗਰ ਨਾਲ ਰਾਬਤਾ ਕਾਇਮ ਕਰਕੇ, ਕਿਉਂਕਿ ਪੰਚਾਇਤਾਂ ਤਾਂ ਭੰਗ ਨੇ ਔਰ ਇੱਥੇ ਪ੍ਰਬੰਧਕ ਹੈ ਜਿਹੜਾ ਉਹ ਜੇਈ ਸੰਦੀਪ ਜੀ ਨੂੰ ਮੇਰਾ ਖਿਆਲ ਹੈ ਸ਼ਾਇਦ ਲਗਾਇਆ ਹੋਇਆ, ਔਰ ਜਿਨ੍ਹਾਂ ਨੇ ਕੱਲ੍ਹ ਜਿਹੜੀ ਬੋਲੀ ਵੀ ਜਿਹੜੀ ਇਸ ਜਗ੍ਹਾ ਦੀ ਕਰਾਈ ਸੀ ਜੋ ਰੱਦ ਹੋ ਗਈ ਹੈ, ਤੇ ਔਰ ਵਿੱਤ ਸਕੱਤਰ ਨੂੰ ਮਿਲ ਕੇ ਸਪੈਸ਼ਲ ਇਹ ਬੇਨਤੀ ਕੀਤੀ ਜਾ ਸਕਦੀ ਹੈ। ਔਰ ਹਲਕਾ ਵਿਧਾਇਕ ਰੂਪਨਗਰ ਦਿਨੇਸ਼ ਚੱਢਾ ਜੀ, ਉਹਨਾਂ ਦਾ ਸਾਥ ਲਿਆ ਜਾ ਸਕਦਾ। ਔਰ ਉਹ ਬਿਲਕੁਲ ਮੇਰਾ ਖਿਆਲ ਹੈ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਜੇ ਉਹਨਾਂ ਦੇ ਨਾਲ, ਔਰ ਉਹਨਾਂ ਨੂੰ ਮੈਂ ਬੇਨਤੀ ਵੀ ਕਰੂੰਗਾ ਵੀ ਉਹ ਆਪ ਖੁਦ ਵੀ ਇਸ ਪਹਿਲ ਕਦਮੀ ਕਰਨ ਇਸ ਕੰਮ ਨੂੰ, ਕਿਉਂਕਿ ਇਹ ਇਲਾਕੇ ਦਾ ਇੱਕ ਅਹਿਮ ਵਿਸ਼ਾ, ਜਿਹੜਾ ਇਹ ਅਹਿਮ ਮਸਲਾ ਹੈ। ਔਰ ਇਹਨੂੰ ਲੈ ਕੇ ਡੀਸੀ ਰੂਪਨਗਰ ਨੂੰ ਕਹਿਣ ਤੇ ਵਿੱਤ ਸਕੱਤਰ ਜਿਹੜਾ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ, ਉਹ ਇਹਦਾ ਅਲੱਗ ਤੌਰ ਤੇ ਚਾਹੇ ਕੋਈ ਖਾਤਾ ਖੋਲ੍ਹ ਦੇਵੇ ਜਾਂ ਕੋਈ ਹੈੱਡ ਹੁੰਦਾ ਅਲੱਗ, ਉਹ ਅਲੱਗ ਐਂਡ ਤੇ ਇਹਦਾ ਕੋਈ ਪ੍ਰਬੰਧ ਕਰੇ ਜਿਹਦੇ ਵਿੱਚ ਜੇ ਕੱਲ੍ਹ ਨੂੰ ਇਹਦੀ ਬੋਲੀ ਵੀ ਹੁੰਦੀ ਹੈ ਤਾਂ ਉਸ ਖਾਤੇ ਵਿੱਚੋਂ ਪੈਸੇ ਜਾਣ, ਉਹਦੇ ਵਿੱਚੋਂ ਉਹ ਪੈਸੇ ਆ, ਜਿੰਨਾ ਵੀ ਪੈਸਾ ਹੈ ਉਹਦੇ ਰਾਹੀਂ ਇਸ ਬੱਸ ਸਟੈਂਡ ਦਾ ਕਮ ਸੇ ਕਮ, ਜੇ ਬਾਕੀ ਰੁਕਿਆ ਹੋਇਆ ਕੰਮ nurpur bedi ਦਾ ਸ਼ਹਿਰ ਦਾ, ਤਾਂ ਕਮ ਸੇ ਕਮ ਇਹ ਬੱਸ ਸਟੈਂਡ ਜਿਹੜਾ ਇਲਾਕਾ ਵਰਤਦਾ ਇਹਦਾ ਕੰਮ ਤਾਂ ਕੀਤਾ ਜਾ ਸਕੇ, ਇਹਦਾ ਕੰਮ ਤਾਂ ਹੋ ਸਕੇ, ਇਹਦੀ ਰਿਪੇਅਰ ਤਾਂ ਹੋ ਸਕੇ, ਇਹਦੀ ਸਾਂਭ ਸੰਭਾਲ ਤਾਂ ਹੋ ਸਕੇ। ਬਾਕੀ ਤੁਹਾਡਾ ਕੀ ਕਹਿਣਾ, ਮੈਂ ਇੱਕ ਵਾਰ ਫੇਰ ਕਹੂੰਗਾ ਕਿ ਤੁਸੀਂ ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ। ਤੇ ਨਾਲ ਸਾਡੇ ਜਿਹੜਾ ਹੈ ਉਹ ਡਾਕਟਰ ਦਵਿੰਦਰ ਬਜਾਜ ਜੀ ਵੀ ਉਹ ਨਾਲ ਸਪੈਸ਼ਲ ਆਏ ਹੋਏ ਆ ਇਸੇ ਮਸਲੇ ਤੇ ਗੱਲ ਕਰਨ, ਨਾਲ ਸਰਪੰਚ ਨੀਰਜ ਰਾਣਾ ਜੀ, ਉਹਨਾਂ ਦੇ ਨਾਲ ਵੀ ਗੱਲ ਕਰਾਂਗੇ ਕਿ ਤੁਹਾਡਾ ਡਾਕਟਰ ਸਾਹਿਬ ਤੁਹਾਨੂੰ ਕਿਆ ਲੱਗਦਾ ਵੀ ਜਿਵੇਂ ਤੁਸੀਂ ਦੇਖਿਆ ਹਾਲਾਤ ਤੁਹਾਨੂੰ ਪਤਾ ਹੀ ਹੈ, ਉਹ ਤੁਹਾਨੂੰ ਕਿਆ ਲੱਗਦਾ ਵੀ ਇਹ ਜਿਵੇਂ ਮੈਂ ਵਿੱਚ ਕਿਹਾ ਵੀ ਹੈ ਕਿ ਇਹ nurpur bedi ਦੀ ਪ੍ਰਾਪਰਟੀ ਜ਼ਰੂਰ ਹੈ, ਪਰ ਇਹ ਜੇ ਵਰਤੋਂ ਦੀ ਗੱਲ ਕੀਤੀ ਜਾਵੇ ਤਾਂ ਇਹਨੂੰ ਇਲਾਕਾ ਵਰਤ ਰਿਹਾ ਹੈ ਔਰ ਇਹਦੀ ਜਿਹੜੀ ਹੈਗੀ ਹੈ ਉਹ ਇਹਦਾ ਕੋਈ ਵਿਵਸਥਾ ਇਹਦੀ ਅਲੱਗ ਤੌਰ ਤੇ ਜਿਹੜੀ ਕਰਨੀ ਬਣਦੀ ਹੈ। ਔਰ ਤੁਹਾਡਾ ਕੀ ਕਹਿਣਾ ਇਹਦੇ ਬਾਰੇ?
देखिए कमलजीत जी, पहले तो मैं आपके चैनल का बड़ा धन्यवाद करता हूं कि इतना गंभीर और संवेदनशील मसला लेकर के जनता के सामने आए हैं। देखिए, इस बस स्टैंड की जो त्रासदी है वो सारे जानते हैं, कोई ये नया विषय नहीं है। मैं आपको थोड़ा सा आपके संज्ञान में लाना चाहूँगा कि आज से तकरीबन 2 साल पहले हम लोगों ने डीसी रोपड़ को एक लेटर लिखा कि भाई यहाँ पे महिला जो शौचालय की व्यवस्था बिल्कुल नहीं है। तो डीसी मैडम का क्या जवाब आता है कि डॉक्टर साहब ये खाते सील हैं, हम कुछ नहीं कर पाएंगे। फिर एसडीएम जौहल साहब, तत्कालीन एसडीएम जौहल साहब थे, उन्होंने आकर के फौरी तौर पे आर्जी तौर पे कुछ करवाया था, लेकिन अब आपने देखा कि वो शौचालय जो महिला शौचालय वो बंद हो गया सबसे बड़ी बात कमलजीत जी ये होती है कि आपने बिल्कुल ठीक कहा कि 137 गाँव की लाइफलाइन है।
ਜੀ।
सिर्फ ये nurpur bedi की प्रॉपर्टी जो है कागजी तौर पर मिल्कियत जरूर हो सकती है, लेकिन ये हम सबका इसमें बराबर का अख्तियार है, हम सब लोग इसको यूज़ करते हैं, सारे पूरे इलाके की, पूरे ब्लॉक की लाइफलाइन है। वीरवार को तो सारे ज़िले से आते हैं, जेठे वीरवार को तकरीबन सारे पंजाब से बाबा पीर जिंदा शहीद के दर्शनों के लिए सारी जनता आती है। तो यहाँ जो बेसिक सुविधाएं, मूलभूत सुविधाएं, उसकी भी कमी है। यहाँ भी हालात आपने सारा कुछ दिखा दिया, बड़ा विस्तार से, बड़ा तफसील दिखा दिया आपने। तो अब मेन बात ये होती है कि देखिए, हम मानते हैं कि सैनी माजरा वालों की बड़ी परेशानी है, वो बड़ी नाकाबिले बर्दाश्त परेशानी है, लेकिन क्या होता है कि दो गांव की लड़ाई में सारा इलाका क्यों पिसे, पहला सवाल तो ये होता है।
ਸਭ ਤੋਂ ਵੱਡੀ ਗੱਲ।
सबसे बड़ी बात है कि ठीक है, हम ऑनरेबल हाई कोर्ट का सम्मान करते हैं, वो अंडर ट्रायल है, जो जेर दरियाफ्त मामला चल रहा है उसको हम उसमें टिप्पणी नहीं कर सकते, लेकिन जब इतना लोगों के सेंटीमेंट जुड़े हैं और इतना ज़रूरी काम है, क्योंकि आप जानते हैं भारतीय न्याय व्यवस्था में उसमें सालों साल लग जाएंगे, कैसा होगा, अकाउंट बंद हो गया, कुछ पैसा आता भी है, बोली होना कोई इसका हल नहीं है। बोली हुई आपने बताया कि पैसे आए वो तो सीज़ हो गए, पैसा आते ही सीज़ हो गया। तो ग्रामवासियों को या पंचायत को या डीसी साहब को इसमें इंटरफेयर करके कोई ऐसा वैकल्पिक राह निकालना चाहिए कि भाई ये इतना बड़ी जो अच्छी जगह है इसको, इसका कुछ विकास करें ना। बेसिक मूलभूत सुविधाएं नहीं है, पानी की व्यवस्था प्रॉपर नहीं है, पीने की आपने दिखाया अभी तो 4 बूंदें पड़ी हैं, तो अभी से उसकी औकात नज़र आ गई। इतना बड़ा सफ़ेद हाथी जो बनाया हुआ है, कितने प्रयासों के बाद ये बना है, कितने सालों बाद ये एक बस स्टैंड नाम की कोई चीज़ हमारे को nurpur bedi ब्लॉक को मिली है। उसके लिए भी चार बूंदें आई और पानी भर गया, घुटनों घुटनों पानी भर गया। तो ये बड़ी त्रासदी की बात है। इसका तो कोई आपसी तौर पे या कोई पंचायती तौर पे विधायक साहब भी करें या डीसी साहब से मिलकर कोई कमेटी की गठन करें जिससे कि इसका उद्धार हो सके। जी, जी।
ਕਿਉਂਕਿ ਦੇਖੋ, ਇਹ ਪੀਰ ਬਾਬਾ ਜਿੰਦਾ ਸ਼ਹੀਦ ਦਾ, ਜਿਵੇਂ ਇਹ ਤਾਂ ਉਹੀ ਗੱਲ ਹੋ ਗਈ ਜਿੱਦਾਂ ਅਸਥਾਨ ਪੀਰ ਬਾਬਾ ਜਿੰਦਾ ਸ਼ਹੀਦ ਦਾ, ਉਹ ਦੂਨ ਸਭਾ ਨੇ ਕੇਸ ਪਾਇਆ ਸੀ, ਉਹ ਕੇਸ ਡਿਸਪੋਜ਼ਡ ਆਫ ਹੋ ਗਿਆ। ਇੱਕ ਤਰ੍ਹਾਂ ਕਹਿ ਲਓ ਡਿਪਟੀ ਕਮਿਸ਼ਨਰ ਰੂਪਨਗਰ ਨੂੰ ਉਹਦੇ ਸਾਂਭ ਸੰਭਾਲ ਨੂੰ ਤਾਂ ਲਾਤਾ, ਪਰ ਉਹਦੇ ਵਾਸਤੇ ਉਹਦੇ ਪੈਸੇ ਖਰਚਣ ਵਾਸਤੇ ਜਿੰਨੀ ਪਾਵਰ ਹੋਣੀ ਚਾਹੀਦੀ, ਉਹ ਸਿਰਫ ਇੱਕ ਮੇਲੇ ਵਾਲੀ ਗੱਲ ਹੈ। ਜਦੋਂ ਮੇਲਾ ਹੁੰਦਾ ਹਰ ਸਾਲ 'ਚ ਸੱਭਿਆਚਾਰਕ ਮੇਲਾ, ਉਹਨੂੰ ਕੁਝ ਪੈਸੇ ਜਿਹੜੇ ਮਨਜ਼ੂਰ ਹੋ ਜਾਂਦੇ ਆ, ਬਾਕੀ ਉਹ ਕਰੋੜਾਂ ਰੁਪਈਆ ਉਹ ਦੇਖੋ ਇੱਦਾਂ ਪਿਆ। ਇਸੇ ਤਰ੍ਹਾਂ ਉਹੀ ਗੱਲ ਹੈ, ਇਹਦਾ ਜਿਹੜਾ ਪ੍ਰਬੰਧ ਹੈ, ਜਿਵੇਂ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਕਿ ਇਹਦਾ ਜਿਹੜਾ ਹੱਲ ਹੈ ਉਹ ਵਿਧਾਇਕ ਸਾਹਿਬ ਤੇ ਨਾਲ ਸੂਝਵਾਨ ਜਿਹੜੇ ਇਲਾਕੇ ਦਾ ਇਹ ਮਸਲਾ ਹੈ, ਬੜਾ ਅਹਿਮ ਮਸਲਾ ਹੈ, ਇਹਨੂੰ ਲੈ ਕੇ ਕੋਈ ਨਾ ਕੋਈ ਜਿਹੜਾ ਠੋਸ ਯਤਨ ਹੈ ਉਹ ਸਰਕਾਰ ਦੇ ਐਂਡ ਤੋਂ ਹੋਣੇ ਚਾਹੀਦੇ ਹੈ ਔਰ ਪੰਚਾਇਤ ਦੇ ਐਂਡ ਤੋਂ ਹੋਣੇ ਚਾਹੀਦੇ। ਵਿਭਾਗ ਨੂੰ ਚੁਸਤੀ ਇਹਦੇ 'ਚ ਦੱਸਣੀ ਚਾਹੀਦੀ ਹੈ ਤਾਂ ਜੋ ਇਹ ਮਸਲਾ nurpur bedi ਦਾ ਜਿਹੜਾ ਬੱਸ ਸਟੈਂਡ ਦਾ ਮਸਲਾ ਹੈ, ਇਹ ਕਿਸੇ ਨਾ ਕਿਸੇ ਢੰਗ ਦੇ ਨਾਲ ਹੱਲ ਹੋ ਸਕੇ। ਜਿਵੇਂ ਮੈਂ ਕਿਹਾ, ਡਾਕਟਰ ਸਾਹਿਬ ਨੇ ਕਿਹਾ ਕਿ ਬੋਲੀ ਹੋਣਾ ਇਹਦਾ ਹੱਲ ਨਹੀਂ, ਉਹ ਤਾਂ ਖਾਤੇ 'ਚ ਪੈਸੇ ਚਲ ਗਏ, ਉਹ ਤੋਂ ਬਾਅਦ ਸਵਾਲ ਇਹ ਆ ਵੀ ਪੈਸੇ ਵਰਤ ਤਾਂ ਹੋਣੇ ਨਹੀਂ ਉਹ। ਇਸ ਕਰਕੇ ਇਸ ਮਸਲੇ ਦਾ ਕੋਈ ਨਾ ਕੋਈ ਪੱਕਾ ਹੱਲ ਹੈ ਜਿਹੜਾ ਉਹ ਬੇਨਤੀ ਹੈ ਅਸੀਂ ਪੰਜਾਬ ਸਰਕਾਰ ਨੂੰ, ਹਲਕਾ ਵਿਧਾਇਕ ਰੂਪਨਗਰ ਦਿਨੇਸ਼ ਚੱਢਾ ਜੀ ਨੂੰ ਬੇਨਤੀ ਕਰਦੇ ਹਾਂ ਔਰ ਵਿਭਾਗ ਨੂੰ ਕਿ ਇਹਦਾ ਪਹਿਲ ਦੇ ਆਧਾਰ ਤੇ ਇਹਦਾ ਹੱਲ ਕੀਤਾ ਜਾਵੇ। ਤੇ ਦੂਸਰਾ ਇਹ ਹੈ ਵੀ ਇਹਦੇ ਜਿਹੜੇ ਇਹਦਾ ਬੰਦੋਬਸਤ ਹੈ ਮੇਨ, ਉਹਦਾ ਜਿਹੜਾ ਹੱਲ ਹੈ ਉਹ ਪਰਮਾਨੈਂਟ ਕਿਸੇ ਢੰਗ ਨਾਲ ਕੀਤਾ ਜਾਵੇ ਤਾਂ ਕਿ ਇਨ ਫਿਊਚਰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਹੋਵੇ। ਪਾਣੀ ਦਾ ਮਸਲਾ ਜਿਹੜਾ ਉਹ ਵੱਖਰਾ, ਉਹ ਚੱਲਦਾ ਪਤਾ ਨਹੀਂ ਕਿੰਨੀ ਦੇਰ ਚੱਲਣਾ, ਕਿੰਨੀ ਦੇਰ ਨਹੀਂ ਚੱਲਣਾ, ਪਰ ਕਮ ਸੇ ਕਮ ਇਹ ਬੱਸ ਸਟੈਂਡ ਦਾ ਜਿਹੜਾ ਜੋ ਹਾਲਾਤ ਬਣੇ ਹੋਏ ਆ ਬਦ ਤੋਂ ਬਦਤਰ, ਉਹ ਤਾਂ ਠੀਕ ਹੋ ਜਾਣ। ਬਾਕੀ ਮੈਂ ਦਰਸ਼ਕੋ ਤੁਹਾਨੂੰ ਵੀ ਬੇਨਤੀ ਕਰੂੰਗਾ ਕਿ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦੇਣਾ ਨਾ ਭੁੱਲਣਾ। ਹੋ ਸਕਦਾ ਸਾਡੇ ਨਾਲੋਂ ਵੱਧ ਤੁਹਾਡੇ, ਕਿਉਂਕਿ ਤੁਸੀਂ ਪਰਮਾਤਮਾ ਰੂਪ ਹੋ ਔਰ ਤੁਸੀਂ ਵਧੀਆ ਕੋਈ ਸੁਝਾਅ ਦੇ ਸਕਦੇ ਹੋ, ਤੁਸੀਂ ਵੀ ਬਿਲਕੁਲ ਜ਼ਰੂਰ ਸੁਝਾਅ ਦੇਣਾ ਹੈ ਵੀ ਆਖਰ ਹੋਰ ਜੇ ਹੋਰ ਹੱਲ ਕੀ ਹੋ ਸਕਦਾ ਇਹਦਾ। ਸੋ ਕੈਮਰਾਮੈਨ ਖਾਨ ਸਾਹਿਬ ਦੇ ਨਾਲ ਕਮਲਜੀਤ ਸੈਣੀ, SachPunjabDatv, nurpur bedi.